ਅੱਜ ਇੱਕ ਗੱਲ ਤੁਹਾਨੂੰ ਹੋਰ ਦੱਸਦੀ ਹਾਂ, ਜਦੋਂ ਪਹਿਲੀ ਪਹਿਲੀ ਵਾਰੀ ਹਰਿਆਣੇ 'ਚ ਸਰਕਾਰ ਬਣੀ ਆ ਨਾ, ਸੌਰੀ, ਦਿੱਲੀ 'ਚ ਸਰਕਾਰ ਬਣੀ ਆ, ਤਾਂ ਉਦੋਂ ਇਸੇ ਤਰੀਕੇ ਨਾਲ ਜਿਵੇਂ ਅੱਜ ਤੁਹਾਡੇ ਇੱਥੇ ਹਰਿਆਣੇ 'ਚ ਡੱਬਵਾਲੀ 'ਚ ਤੁਸੀਂ ਸਾਰੇ ਥੋੜੇ ਥੋੜੇ ਜਣੇ ਇੱਥੇ ਬੈਠੇ ਹੋ, ਉੱਥੇ ਐਂ ਹੋਇਆ ਕਰਦਾ ਸੀ। ਤੇ ਸਾਨੂੰ ਸਾਰੇ ਜਣੇ ਮਜ਼ਾਕ ਕਰਿਆ ਕਰਦੇ ਸੀ, ਕਹਿੰਦੇ ਇਹ ਢਾਈ ਕੁ ਜਣੇ ਇਕੱਠੇ ਹੋ ਕੇ ਬਹਿ ਜਾਂਦੇ ਨੇ ਤੇ ਇਹਨਾਂ ਨੂੰ ਕਿਹਨੇ ਵੋਟਾਂ ਪਾਉਣੀਆਂ ਨੇ। ਤੇ ਯਕੀਨ ਮੰਨਿਓ, ਜਿਸ ਦਿਨ ਵੋਟਾਂ ਪਾਉਣ ਦਾ ਦਿਨ ਆਇਆ ਨਾ, ਤਾਂ ਲੋਕਾਂ ਨੇ ਇੱਕ ਪਾਸਾ ਕਰਤਾ ਸੀ, ਸਾਰੀਆਂ ਹੀ ਵੋਟਾਂ ਝਾੜੂ ਨੂੰ ਪਾਤੀਆਂ। ਔਰ ਇਹੀ ਗੱਲ ਜਦੋਂ ਦਿੱਲੀ 'ਚ ਸਰਕਾਰ ਰਿਪੀਟ ਹੋਈ ਆ।